ਮਤਲਬ ਮੈਂ ਫੌਜ ਦੇ ਵਿੱਚ ਡਿਊਟੀ ਕਰ ਰਿਹਾ, ਅਗਰ ਮੇਰਾ ਪਰਿਵਾਰ ਹੀ ਸੇਫ ਨਹੀਂ ਹੈ ਤਾਂ ਮੈਂ ਡਿਊਟੀ ਨਹੀਂ ਕਰਨੀ ਚਾਹੁੰਦਾ। ਕੋਈ ਤਕਰੀਬਨ 2.5 ਕੁ ਤੋਲੇ ਸੋਨਾ, ਇੱਕ ਮੇਰੇ ਬੱਚੇ ਦਾ ਲੈਪਟੋਪ ਸੀ ਅਤੇ ਇੱਕ ਬੂਫਰ ਸੀ ਅਤੇ ਮਤਲਬ ਬਾਕੀ ਇਹ ਮੇਰੇ ਬੈਟਰਾ ਲੈ ਗਏ ਇੱਥੋਂ ਲਾਹ ਕੇ, ਹੋਰ ਕੀ ਮਤਲਬ ਦਾਣੇ ਤੱਕ ਲੈ ਗਏ ਇੱਥੋਂ ਕੱਢ ਕੇ। ਕਿਉਂਕਿ ਮੈਂ ਲਗਾਤਾਰ ਪੁਲਿਸ ਪ੍ਰਸ਼ਾਸਨ ਦੇ ਚੱਕਰ ਕੱਟ ਕੱਟ ਕੇ ਤੰਗ ਆ ਚੁੱਕਿਆ ਅਤੇ ਮੈਂ ਪੁਲਿਸ ਤੋਂ ਕੰਪਲੇਂਟ ਕੀਤੀ। ਮੈਂ ਡਿਊਟੀ ਔਨ ਡਿਊਟੀ ਸੀ, ਮੇਰੀ ਮਿਸਿਜ ਨੇ ਮੈਨੂੰ ਫੋਨ ਕੀਤਾ ਅਤੇ ਚਲੋ ਮੈਂ ਆਪਣੀ ਛੁੱਟੀ ਲੈ ਕੇ ਆ ਗਿਆ। ਮੈਂ ਪੁਲਿਸ ਪ੍ਰਸ਼ਾਸਨ ਕੋਲੋਂ ਜਾ ਕੇ ਬਹੁਤ ਹਰ ਰੋਜ਼ ਗੇੜੇ ਮਾਰ ਰਿਹਾ ਕਿ ਮੇਰੀ ਕੋਈ ਸੁਣਵਾਈ ਕੀਤੀ ਜਾਵੇ ਅਗਰ, ਲੇਕਿਨ ਮੇਰੀ ਕੋਈ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਅਗਰ ਅਸੀਂ ਦੇਸ਼ ਦੀ ਸਰਹੱਦ 'ਤੇ ਨੌਕਰੀ ਕਰ ਰਹੇ ਹਾਂ, ਮਤਲਬ ਦੇਸ਼ ਦੀ ਰੱਖਿਆ ਕਰ ਰਹੇ ਹਾਂ, ਅਗਰ ਸਾਡਾ ਪਰਿਵਾਰ ਪਿੱਛੋਂ ਸੇਫ ਨਹੀਂ ਆ ਤਾਂ ਆਮ ਜਨਤਾ ਦਾ ਵੇਖੋ ਕੀ ਹਾਲ ਹੋਏ।
ਦੇਸ਼ ਦੀ ਸਰਹੱਦ 'ਤੇ ਫੌਜੀ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਨਿਭਾ ਰਹੀ ਹੈ ਅਤੇ ਦੇਸ਼ ਦੀ ਸੁਰੱਖਿਆ ਕਰ ਰਹੀ ਹੈ, ਜਿਸ ਕਾਰਨ ਫੌਜੀ ਜਾਗਦੇ ਨੇ ਅਤੇ ਦੇਸ਼ ਦੀ ਜੋ ਜਨਤਾ ਹੈ ਉਹ ਚੈਨ ਦੀ ਨੀਂਦਰ ਸੌਂਦੀ ਹੈ। ਉੱਥੇ ਜਾ ਕੇ ਬੜਾ ਅਫਸੋਸ ਹੁੰਦਾ ਜਿੱਥੇ ਕਿ ਇੱਕ ਫੌਜੀ ਦੇ ਘਰ ਚੋਰੀ ਦੀ ਵਾਰਦਾਤ ਹੋ ਜਾਂਦੀ ਹੈ, ਲੇਕਿਨ ਫੌਜੀ ਦੀ ਕੋਈ ਸੁਣਵਾਈ ਨਹੀਂ ਹੁੰਦੀ। ਥੱਕ ਹਾਰ ਕੇ ਫੌਜੀ ਬੈਠ ਜਾਂਦਾ ਹੈ ਅਤੇ ਕਹਿੰਦਾ ਹੈ, ਮੈਂ ਆਪਣੀ ਨੌਕਰੀ ਤੋਂ ਰਿਜ਼ਾਈਨ ਹੀ ਕਰ ਦੇਣਾ ਹੈ, ਜਦੋਂ ਮੇਰੀ ਸੁਣਵਾਈ ਪੁਲਿਸ ਵਾਲੇ ਕਰ ਨਹੀਂ ਰਹੇ ਤਾਂ ਮੈਂ ਨੌਕਰੀ ਕਰਕੇ ਕੀ ਕਰਨਾ ਹੈ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਮੀਕਾ ਵਿਖੇ, ਜਿੱਥੇ ਫੌਜੀ ਦੇ ਘਰ ਚੋਰੀ ਹੋਈ ਆ। ਸੋ ਤਸਵੀਰਾਂ ਮੈਂ ਪਹਿਲਾਂ ਸਾਂਝੀਆਂ ਕਰਾਂਗਾ ਉਸ ਚੋਰੀ ਦੀਆਂ। ਤੁਸੀਂ ਦੇਖ ਸਕਦੇ ਹੋ ਵੀ ਚੋਰ ਆਏ ਸਨ ਤੇ ਕਿਸ ਤਰ੍ਹਾਂ ਖਲਾਰਾ ਪਾ ਕੇ ਤੇ ਚਲੇ ਗਏ ਨੇ। ਘਰ ਵਿੱਚ ਬਹੁਤ ਸਮਾਨ ਲੈ ਗਏ ਨੇ, ਸੋਨਾ ਲੈ ਗਏ ਨੇ, ਨਕਦੀ ਤੱਕ ਲੈ ਗਏ ਨੇ ਤੇ ਖਲਾਰਾ ਵੀ ਬਹੁਤ ਪਾ ਗਏ ਨੇ। ਤਸੱਲੀ ਨਾਲ ਚੋਰੀ ਕੀਤੀ ਹੈ ਉਸ ਫੌਜੀ ਦੇ ਘਰ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨਾਲ ਵੀ ਕਿਸ ਤਰ੍ਹਾਂ ਚੋਰਾਂ ਵੱਲੋਂ ਆਏ ਹੈ, ਆ ਕੇ ਤਾਲੇ ਤੋੜੇ ਗਏ ਨੇ, ਤਾਲੇ ਤੋੜ ਕੇ ਤੇ ਅੰਦਰ ਦਾਖਲ ਹੋ ਕੇ ਤੇ ਇੱਕ ਇੱਕ ਚੀਜ਼ ਫਰੋਲੀ ਗਈ ਹੈ। ਇੱਥੋਂ ਤੱਕ ਬੈੱਡ ਫਰੋਲੇ ਗਏ ਨੇ, ਅਲਮਾਰੀਆਂ ਫਰੋਲੀਆਂ ਗਈਆਂ ਨੇ, ਛੋਟੀਆਂ ਛੋਟੀਆਂ ਅਲਮਾਰੀਆਂ ਫਰੋਲੀਆਂ ਗਈਆਂ ਨੇ, ਟੈਚੀ ਤੱਕ ਫਰੋਲੇ ਗਏ ਨੇ, ਤਾਂ ਜੋ ਤਸੱਲੀ ਨਾਲ ਚੋਰੀ ਕਰਕੇ ਲੈ ਜਾਂਦੇ ਨੇ। ਇਹ ਤਸਵੀਰਾਂ ਨੇ ਉਸ ਕਮਰੇ ਦੀਆਂ, ਉਸ ਖਲਾਰੇ ਦੀਆਂ ਜੋ ਚੋਰ ਪਾ ਕੇ ਗਏ ਸਨ। ਸੋ ਅੱਜ ਪਹੁੰਚੇ ਉਹਨਾਂ ਘਰ, ਖਲਾਰਾ ਪਿਆ ਵੇਖਿਆ, ਲੇਕਿਨ ਕਿਤੇ ਨਾ ਕਿਤੇ ਫੌਜੀ ਉਹ ਹੈ ਉਹ ਬਹੁਤ ਪਰੇਸ਼ਾਨ ਹੈ, ਦੁਖੀ ਹੈ, ਕਿਉਂਕਿ ਪੁਲਿਸ ਨੂੰ ਸ਼ਿਕਾਇਤ ਦਰਜ ਕਰ ਦਿੱਤੀ ਗਈ ਹੈ, ਲੇਕਿਨ ਉਸ ਦਾ ਕੋਈ ਅਜੇ ਸੋਲੂਸ਼ਨ ਨਹੀਂ ਨਿਕਲਿਆ, ਕਿਉਂਕਿ ਫੌਜੀ ਵੀਰ ਦਾ ਕਹਿਣਾ ਹੈ ਕਿ ਮੇਰੀ ਸੁਣਵਾਈ ਨਹੀਂ ਹੋ ਰਹੀ। ਸੋ ਬੜਾ ਦੁੱਖ ਲੱਗਦਾ ਜਦੋਂ ਕਿ ਕੋਈ ਫੌਜੀ ਆਪਣੀ ਦੇਸ਼ ਦੀ ਰੱਖਿਆ ਲਈ ਸਰਹੱਦ 'ਤੇ ਦਿਨ ਰਾਤ ਇੱਕ ਕਰਦਾ ਹੈ, ਆਪਣੀ ਜਾਨ ਦੀ ਬਾਜ਼ੀ ਲਗਾ ਦਿੰਦਾ ਹੈ, ਤਾਂ ਕਿਤੇ ਨਾ ਕਿਤੇ ਉਹਦੇ ਪਰਿਵਾਰ ਦੀ ਸੁਰੱਖਿਆ ਵੀ ਯਕੀਨੀ ਬਣਾਉਣੀ ਚਾਹੀਦੀ ਹੈ। ਸੋ ਪੁਲਿਸ ਨੂੰ ਚਾਹੀਦਾ ਹੈ ਵੀ ਪਰਿਵਾਰਾਂ ਦੀ ਸੁਰੱਖਿਆ ਕੀਤੀ ਜਾਵੇ, ਸਾਰਿਆਂ ਦੀ ਸੁਰੱਖਿਆ ਕੀਤੀ ਜਾਵੇ। ਸੋ ਗੱਲਬਾਤ ਵੀ ਕਰਾਂਗੇ ਉਸ ਫੌਜੀ ਵੀਰ ਨਾਲ, ਕਿਉਂਕਿ ਉਸਨੇ ਕਿਹਾ ਕਿ ਮੈਂ ਫੌਜ ਛੱਡ ਦੇਣੀ ਹੈ, ਕਿਉਂਕਿ ਪੁਲਿਸ ਵੱਲੋਂ ਮੇਰੇ ਪਰਿਵਾਰ ਦੀ ਯਾਨੀ ਕਿ ਮੇਰੀ ਸੁਣਵਾਈ ਨਹੀਂ ਕੀਤੀ ਗਈ ਔਰ ਫੜੇ ਨਹੀਂ ਗਏ। ਸੋ ਗੱਲਬਾਤ ਕਰਦੇ ਹਾਂ ਇਸ ਫੌਜੀ ਵੀਰ ਨਾਲ ਵੀ ਕੀ ਕਹਿਣਾ ਹੈ। ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਬੂਟਾ ਸਿੰਘ।
ਜੀ।
ਮੈਂ ਹੌਲਦਾਰ ਦੀ ਪੋਸਟ 'ਤੇ ਤੈਨਾਤ ਹਾਂ।
ਕਿੱਥੇ ਹੋ ਨਾਲ?
ਮੈਂ MP 'ਚ ਹਾਂ ਅਤੇ ਮਤਲਬ ਮੈਂ ਫੌਜ ਦੇ ਵਿੱਚ ਡਿਊਟੀ ਕਰ ਰਿਹਾ, ਅਗਰ ਮੇਰਾ ਪਰਿਵਾਰ ਹੀ ਸੇਫ ਨਹੀਂ ਹੈ ਤਾਂ ਮੈਂ ਡਿਊਟੀ ਨਹੀਂ ਕਰਨੀ ਚਾਹੁੰਦਾ, ਕਿਉਂਕਿ ਮੈਂ ਲਗਾਤਾਰ ਪੁਲਿਸ ਪ੍ਰਸ਼ਾਸਨ ਦੇ ਚੱਕਰ ਕੱਟ ਕੱਟ ਕੇ ਤੰਗ ਆ ਚੁੱਕਿਆ। ਅਗਰ ਹੁਣ ਤਾਂ ਚਲੋ ਮੇਰਾ ਨੁਕਸਾਨ ਸਮਾਨ ਵਗੈਰਾ ਹੀ ਹੋਇਆ, ਅਗਰ ਮੇਰੇ ਨੁਕਸਾਨ ਕੋਈ ਤਕਰੀਬਨ 2.5 ਕੁ ਤੋਲੇ ਸੋਨਾ, ਇੱਕ ਮੇਰੇ ਬੱਚੇ ਦਾ ਲੈਪਟੋਪ ਸੀ ਅਤੇ ਇੱਕ ਬੂਫਰ ਸੀ ਅਤੇ ਮਤਲਬ ਬਾਕੀ ਇਹ ਮੇਰੇ ਬੈਟਰਾ ਲੈ ਗਏ ਇੱਥੋਂ ਲਾਹ ਕੇ, ਹੋਰ ਕੀ ਮਤਲਬ ਦਾਣੇ ਤੱਕ ਲੈ ਗਏ ਇੱਥੋਂ ਕੱਢ ਕੇ।
ਕੀ ਕੀ ਨੁਕਸਾਨ ਹੋਇਆ, ਕਿੰਨਾ ਕੁ ਦਾ ਨੁਕਸਾਨ ਹੋਇਆ?
ਅਤੇ ਮੈਂ ਪੁਲਿਸ ਤੋਂ ਕੰਪਲੇਂਟ ਕੀਤੀ, ਮੈਂ ਡਿਊਟੀ ਔਨ ਡਿਊਟੀ ਸੀ, ਮੇਰੀ ਮਿਸਿਜ ਨੇ ਮੈਨੂੰ ਫੋਨ ਕੀਤਾ ਅਤੇ ਚਲੋ ਮੈਂ ਆਪਣੀ ਛੁੱਟੀ ਲੈ ਕੇ ਆ ਗਿਆ। ਮੈਂ ਪੁਲਿਸ ਪ੍ਰਸ਼ਾਸਨ ਕੋਲੋਂ ਜਾ ਕੇ ਬਹੁਤ ਹਰ ਰੋਜ਼ ਗੇੜੇ ਮਾਰ ਰਿਹਾ ਕਿ ਮੇਰੀ ਕੋਈ ਸੁਣਵਾਈ ਕੀਤੀ ਜਾਵੇ ਅਗਰ, ਲੇਕਿਨ ਮੇਰੀ ਕੋਈ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਮੈਂ ਇਹੀ ਚਾਹੁੰਦਾ ਕਿ ਜਲਦ ਤੋਂ ਜਲਦ ਇਹ ਜਿਹੜੇ ਚੋਰ ਆ, ਮਤਲਬ ਇਹਨਾਂ ਨੂੰ ਫੜਿਆ ਜਾ ਸਕੇ। ਔਰ ਹਾਂਜੀ ਹਾਂਜੀ, ਮਤਲਬ ਇਹੀ ਕਹਿੰਦੇ ਇਨਕੁਆਇਰੀ ਚੱਲ ਰਹੀ ਹੈ ਜੀ, ਨਾ ਕੋਈ ਆਣ ਕੇ ਦੇਖਦਾ ਇੱਥੇ ਨਾ ਕੁਝ, ਮਤਲਬ ਇੱਦਾਂ ਟਾਲਾ ਮਟੋਲਾ ਕਰਕੇ ਚੱਲ ਜਾਂਦੇ।
ਤੁਸੀਂ ਪੁਲਿਸ ਪ੍ਰਸ਼ਾਸਨ ਕੋਲ ਜਾਂਦੇ ਹੋ, ਜਿੱਥੇ ਲਿਖਾਈ ਹੈ, FIR ਦਰਜ ਕਰਾਈ ਹੈ, ਕੀ ਕਹਿੰਦੇ ਨੇ ਤੁਹਾਨੂੰ ਜਾ ਕੇ?
ਕਦੀ ਕਹਿੰਦੇ ਵੀ ਉਹ ਦੂਸਰੇ ASI ਕੋਲ ਤੁਹਾਡਾ ਕੇਸ ਆ, ਮਤਲਬ ਸਬ ਇੰਸਪੈਕਟਰ ਕੋਲ ਕੇਸ ਆ ਜੀ, ਇੱਧਰ ਵਾ ਜੀ ਕੇਸ, ਉੱਧਰ ਵਾ, ਬਸ ਇੱਦਾਂ ਟਾਲਾ ਮਟੋਲਾ ਕਰ ਰਹੇ।
ਪਰ ਗੱਲ ਕਰੀਏ ਜੇ ਆਮ ਜਨਤਾ ਦੀ, ਜਿੱਥੇ ਫੌਜੀ ਦੀ ਸੁਣਵਾਈ ਨਹੀਂ ਹੋ ਰਹੀ ਤੇ ਆਮ ਜਨਤਾ ਦੀ ਸੁਣਵਾਈ ਕਿੱਥੇ ਹੋਏਗੀ?
ਹਾਂਜੀ ਹਾਂਜੀ, ਅਗਰ ਅਸੀਂ ਸੇਫ ਨਹੀਂ ਹੈ ਤਾਂ ਆਮ ਜਨਤਾ ਦਾ ਕੀ ਨਹੀਂ ਹੋਣੀ ਜੀ, ਆਮ ਜਨਤਾ ਦੀ ਕਿੱਥੋਂ ਸੁਣਵਾਈ ਹੋਣੀ ਹੈ? ਅਗਰ ਅਸੀਂ ਦੇਸ਼ ਦੀ ਸਰਹੱਦ ਦੀ ਨੌਕਰੀ ਕਰ ਰਹੇ ਹਾਂ, ਮਤਲਬ ਦੇਸ਼ ਦੀ ਰੱਖਿਆ ਕਰ ਰਹੇ ਹਾਂ, ਅਗਰ ਸਾਡਾ ਪਰਿਵਾਰ ਪਿੱਛੋਂ ਸੇਫ ਨਹੀਂ ਆ ਤਾਂ ਆਮ ਜਨਤਾ ਦਾ ਵੇਖੋ ਕੀ ਹਾਲ ਹੋਏਗਾ।
ਬਿਲਕੁਲ, ਕਹਿੰਦੇ ਆ ਨਾ ਫੌਜੀ ਜਾਗਦਾ ਤੇ ਦੇਸ਼ ਦੀ ਜਨਤਾ ਜਿਹੜੀ ਆ ਸੌਂਦੀ ਚੈਨ ਨਾਲ।
ਹਾਂਜੀ ਹਾਂਜੀ, ਇਹ ਬਿਲਕੁਲ ਸਹੀ ਹੈ ਜੀ। ਅਤੇ ਲੇਕਿਨ ਅਗਰ ਸਾਡਾ ਪਰਿਵਾਰ ਨਹੀਂ ਸੇਫ ਤਾਂ ਅਸੀਂ ਤਾਂ ਫਿਰ ਨੌਕਰੀ ਕੀ ਕਰ ਸਕਦੇ ਹਾਂ? ਅਤੇ ਇਸ ਕਰਕੇ ਮੈਂ ਚਾਹੁੰਦਾ ਜਲਦ ਤੋਂ ਜਲਦ ਇਹਨਾਂ ਲੁਟੇਰਿਆਂ ਨੂੰ ਮਤਲਬ ਫੜਿਆ ਜਾਵੇ ਅਤੇ ਮੈਨੂੰ ਇਨਸਾਫ ਮਿਲੇ, ਨਹੀਂ ਤਾਂ ਮੈਂ ਆਪਣੀ ਨੌਕਰੀ ਤੋਂ ਰਿਜ਼ਾਇਨ ਕਰਨਾ, ਕਿਉਂਕਿ ਮੈਂ ਅੱਜ ਤਾਂ ਮੇਰਾ ਕੋਈ ਇੱਦਾਂ ਦਾ ਨੁਕਸਾਨ ਹੋਇਆ, ਕੱਲ੍ਹ ਨੂੰ ਮੇਰਾ ਕੋਈ ਜਾਨੀ ਮਾਲੀ, ਮੇਰੀ ਮਿਸਿਜ ਆ, ਮੇਰੇ ਬੱਚੇ ਘਰ ਰਹਿੰਦੇ ਇਕੱਲੇ, ਅਸੀਂ ਦੋਵੇਂ ਭਰਾ ਫੌਜ ਦੇ ਵਿੱਚ ਹਾਂ, ਮੇਰੇ ਫਾਦਰ ਸਾਹਿਬ ਐਕਸਪਾਇਰ ਹੋ ਚੁੱਕੇ ਨੇ ਅਤੇ ਮਤਲਬ ਇਹ ਔਰਤਾਂ ਹੀ ਰਹਿੰਦੀਆਂ ਵਾ।
ਘਰ ਵਿੱਚ ਇਕੱਲੀਆਂ ਔਰਤਾਂ ਹੀ ਰਹਿੰਦੀਆਂ।
ਅਤੇ ਮੈਂ ਪੁਲਿਸ ਪ੍ਰਸ਼ਾਸਨ ਤੋਂ ਬਹੁਤ ਚੱਕਰ ਮਾਰ ਮਾਰ ਕੇ ਥੱਕ ਗਿਆ, ਪਰ ਮੇਰੀ ਕੋਈ ਸੁਣਵਾਈ ਨਹੀਂ ਹੋਈ।
ਜੀ ਬਿਲਕੁਲ, ਇਹ ਸਨ ਫੌਜੀ ਬੂਟਾ ਸਿੰਘ ਜੀ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਮੈਂ ਦੇਸ਼ ਦੀ ਰੱਖਿਆ ਜ਼ਰੂਰ ਕਰਦਾ, ਪਰ ਮੇਰੇ ਘਰ ਦੀ ਸੁਰੱਖਿਆ ਪੁਲਿਸ ਵੱਲੋਂ ਨਹੀਂ ਕੀਤੀ ਗਈ। ਜੇ ਚੋਰੀ ਹੋਈ ਹੈ, ਮੈਂ ਸ਼ਿਕਾਇਤ ਦਰਜ ਕਰਵਾਈ ਹੈ, ਲੇਕਿਨ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਜਦੋਂ ਮੈਂ ਜਾਣਾ ਹੈ ਟਾਲ ਮਟੋਲ ਕੀਤਾ ਜਾਂਦਾ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਘਰ ਵਾਲੇ ਸਾਰੇ ਇਕੱਠੇ ਹੋਏ ਨੇ। ਸੋ ਗੱਲਬਾਤ ਵੀ ਕਰਦੇ ਆ। ਸੋ ਕੀ ਕਹਿਣਾ ਹੈ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਕੁਝ ਚਾਹੋਗੇ, ਚੋਰੀ ਹੋਈ ਹੈ ਤੇ
ਚੋਰੀ ਭਾਜੀ ਅਸੀਂ ਇਹ ਨਾ ਇਹ ਬਾਹਰ ਨਿਕਲੇ ਭੈਣ ਜੀ ਤੇ ਨਾਲ ਇਹਨਾਂ ਦੀ ਕੁੜਮਣੀ ਆਈ ਆ ਤੇ ਇਹਨਾਂ ਨੇ ਸਾਨੂੰ, ਅਸੀਂ ਇਹਨਾਂ ਨੂੰ ਬੁਲਾਇਆ ਵੀ ਆ ਜਾਓ ਘਰ ਨੂੰ, ਤੇ ਕਹਿੰਦੇ ਵੀ ਨਹੀਂ ਅਸੀਂ ਨਹੀਂ ਆਉਣਾ। ਤੇ 5 ਕੁ ਮਿੰਟ ਬਾਅਦ ਇਹਨਾਂ ਨੇ ਸਾਨੂੰ ਫੋਨ ਕਰ ਦਿੱਤਾ ਵਾ ਵੀ ਸਾਡੇ ਘਰੇ ਆਹ ਗੱਲ ਹੋਈ, ਤੇ ਫਿਰ ਅਸੀਂ ਨੌ ਸੱਸ ਆਈਆਂ ਦੋਨੇ ਘਰੇ।
ਕੀ ਵੇਖਿਆ ਜਾ ਕੇ ਤੁਸੀਂ?
ਆ ਕੇ ਬਹੁਤ ਜ਼ਿਆਦਾ ਖਲਾਰਾ ਬਹੁਤ ਜ਼ਿਆਦਾ ਪਿਆ ਸੀ, ਵੀ ਜੋ ਸਮਾਨ ਸਮੂਨ ਸਾਰਾ ਫੋਲਿਆ ਸੀ ਉਹਨਾਂ ਨੇ।
ਕੀ ਕੁਝ ਲੈ ਗਏ ਚੋਰ ਫਿਰ?
ਚੋਰ ਇਹਨਾਂ ਦੇ ਤੇ ਕਾਫੀ ਨੁਕਸਾਨ ਕਰਕੇ ਗਏ, ਲੈਪਟਾਪ ਖੜਿਆ ਤੇ ਫਿਰ ਇਨਵੇਟਰ ਖੜਿਆ ਵਾ, ਕਣਕ ਖੜੀ ਆ, ਕੱਪੜੇ ਸੀਣ ਵਾਲੇ ਖੜੇ ਆ, ਹੋਰ ਵੀ ਜੋ ਵੀ ਉਹਨਾਂ ਦੇ ਮਤਲਬ ਦਾ ਆਇਆ ਲੈ ਗਏ ਕਿ।
ਕੀ ਮੰਗ ਕੀ ਕਰਦੇ ਇਸ ਪ੍ਰਸ਼ਾਸਨ ਕੋਲ?
ਮੰਗ ਕਰਨੀ ਚਾਹੀਦੀ ਕਿ ਫੜਨੇ ਚਾਹੀਦੇ, ਕਿ ਇੰਨੀ ਉਮਰ ਬਾਹਰ ਨੌਕਰੀਆਂ ਕਰਨ ਡਏ ਆ ਤੇ ਫਿਰ ਫਾਇਦਾ ਕੀ ਦੇਸ਼ ਦੀ ਨੌਕਰੀ ਕਰਨ ਦਾ ਜੇ ਘਰ ਹੀ ਔਖਾ ਰਿਹਾ ਤੇ। ਵੀ ਜ਼ਰੂਰ ਇਹ ਫੜਨੇ ਚਾਹੀਦੇ।
ਜੀ ਬਿਲਕੁਲ, ਕਿਤੇ ਨਾ ਕਿਤੇ ਮਾਤਾ ਦਾ ਵੀ ਦਿਲ ਭਰ ਆਇਆ, ਕਿਉਂਕਿ ਕਹਿੰਦੇ ਵੀ ਜੇ ਦੇਸ਼ ਦੀ ਰੱਖਿਆ ਸਾਡਾ ਮੁੰਡਾ ਕਰ ਰਿਹਾ ਤੇ ਘਰ ਦੀ ਸੁਰੱਖਿਆ ਕਿਹਨੇ ਕਰਨੀ ਆ, ਉਹ ਵੀ ਜ਼ਰੂਰੀ ਆ। ਪੁਲਿਸ ਵੱਲੋਂ ਜੇ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਕਿਤੇ ਨਾ ਕਿਤੇ ਚੋਰਾਂ ਨੂੰ ਛੇਤੀ ਤੋਂ ਛੇਤੀ ਫੜਨਾ ਚਾਹੀਦਾ। ਸੋ ਪੁਲਿਸ ਜਿਹੜੇ ਫੌਜੀ ਵੀਰ ਆ, ਉਹਨਾਂ ਵੱਲੋਂ ਕਿਹਾ ਗਿਆ ਵੀ ਜੇ ਮੇਰੇ ਘਰ ਦੀ ਸੁਰੱਖਿਆ ਨਹੀਂ ਹੈ ਤਾਂ ਮੈਂ ਫੌਜ 'ਚ ਨੌਕਰੀ ਕਰਕੇ ਕੀ ਲੈਣਾ। ਸੋ ਗੱਲਬਾਤ ਕਰਦੇ ਹਾਂ ਪੁਲਿਸ ਅਧਿਕਾਰੀ ਨਾਲ ਵੀ ਕੀ ਕਹਿਣਾ ਹੈ, ਕਿੰਨੀ ਕਾਰਵਾਈ ਕੀਤੀ ਗਈ ਹੈ।
ਇਹਦੇ ਵਿੱਚ ਇਸ ਤਰ੍ਹਾਂ ਹੈ ਜੀ, ਵੇਖੋ, ਪੁਲਿਸ ਵੱਲੋਂ ਸਭ ਤੋਂ ਪਹਿਲਾਂ ਫੌਰੀ ਕਾਰਵਾਈ ਤੇ ਪੁਲਿਸ ਵੱਲੋਂ ਇਹ ਬਣਦੀ ਕਿ ਪਰਚਾ ਦਰਜ ਕਰਨਾ, ਪਰਚਾ ਦਰਜ ਕਰਕੇ ਉਹਦੀ ਇਨਵੈਸਟੀਗੇਸ਼ਨ ਕਰਨੀ, ਤੇ ਜੋ ਵੀ ਸਾਨੂੰ ਇਹਦੇ ਵਿੱਚ ਤੱਥ ਸਾਹਮਣੇ ਆਉਣਗੇ, ਜੋ ਵੀ ਕਲੂ ਸਾਹਮਣੇ ਆਉਣਗੇ, ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ। ਅਸੀਂ ਕੈਮਰੇ ਵਗੈਰਾ ਚੈੱਕ ਕੀਤੇ ਆ, ਕੈਮਰਿਆਂ 'ਚ ਕਿਤੇ ਵੀ ਕੋਈ ਫੁਟੇਜ ਨਹੀਂ ਆਈ, ਕਿਉਂਕਿ ਇਹ ਲੇਡੀ ਪ੍ਰਵੀਨ ਕੌਰ ਨੇ ਜਿਨ੍ਹਾਂ ਦੇ ਘਰ ਚੋਰੀ ਹੋਈ ਹੈ, ਉਹਨਾਂ ਦੇ ਹਸਬੈਂਡ ਆਰਮੀ 'ਚ ਨੇ, ਤੇ ਸਵੇਰੇ ਆ ਕੇ ਦੇਖਦੇ ਨੇ ਵੀ ਘਰ ਚੋਰੀ ਹੋਈ ਹੈ। ਪੁਲਿਸ ਨੇ ਆਪਣੀ ਕਾਰਵਾਈ ਕੀਤੀ ਹੈ ਜੀ, ਪਰਚਾ ਦਰਜ ਕੀਤਾ, ਕਿਉਂਕਿ ਕੁਝ ਟਾਈਮ ਪਹਿਲਾਂ ਇਹ ਆਪਣੇ ਲੈਵਲ ਤੇ ਚੋਰੀ ਦੀ ਭਾਲ ਕਰਦੇ ਰਹੇ ਆ। ਕੁੱਲ ਮਲੀਤੀ ਜਿਹੜੀ ਹੈ ਕੋਈ ਕਰੀਬ 3 ਕੁ ਲੱਖ ਦੀ ਹੈ ਜੀ, ਤੇ ਬਾਕੀ ਪੁਲਿਸ ਲੱਗੀ ਹੋਈ ਹੈ ਜੀ ਆਪਣਾ ਕੰਮ, ਕਿਉਂਕਿ ਕਿਸੇ ਵੇਲੇ ਕੋਈ ਕ੍ਰਾਈਮ ਨੂੰ ਡਿਟੈਕਟ ਕਰਨ ਲਈ ਟਾਈਮ ਤੇ ਲੱਗਦਾ ਹੀ ਹੈ ਜੀ, ਕਿਉਂਕਿ ਸਾਡੇ ਕੋਲ ਹੋਰ ਤੇ ਕੋਈ ਸੋਰਸ ਨਹੀਂ ਹੁੰਦਾ। ਸਾਡੇ ਕੋਲ ਤਾਂ ਇੱਕ ਸਿਰਫ ਟੈਕਨੀਕਲ ਸੋਰਸ ਹੁੰਦੇ ਆ, ਟੈਕਨੀਕਲ ਸੋਰਸ ਤੇ ਜਾਵਾਂਗੇ, ਕੈਮਰਿਆਂ ਦੇ ਵਿੱਚ ਕੁਝ ਆਇਆ ਨਹੀਂ ਆ। ਬਾਕੀ ਡੰਪ ਵਗੈਰਾ ਉੱਥੋਂ ਚੁਕਾਇਆ ਟੈਲੀਫੋਨ ਦਾ, ਜੋ ਵੀ ਸਾਹਮਣੇ ਆਏਗਾ ਉਹਦੇ ਹਿਸਾਬ ਨਾਲ ਕਾਰਵਾਈ ਕਰ ਦਿੱਤੀ ਜਾਏਗੀ।
ਪਹੁੰਚੇ ਹਾਂ ਥਾਣਾ ਘੁਮਾਣ ਦੇ SHO Harmeet Singh ਕੋਲ, ਗੱਲਬਾਤ ਵੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਾਡੇ ਕੋਲ ਕੰਪਲੇਂਟ ਆਈ ਸੀ, FIR ਵੀ ਦਰਜ ਹੋ ਗਈ ਹੈ, ਜੋ ਕਿ ਫੌਜੀ ਦੇ ਘਰ ਚੋਰੀ ਹੋਈ ਸੀ, ਕੰਪਲੇਂਟ ਆ ਚੁੱਕੀ ਹੈ, ਅਸੀਂ ਉੱਤੇ ਕਾਰਵਾਈ ਕਰ ਰਹੇ ਹਾਂ। ਉਹਨਾਂ ਨੇ ਕਿਹਾ ਵੀ CCTV ਖੰਗਾਲੇ ਜਾ ਰਹੇ ਨੇ, ਪਰ CCTV ਵਿੱਚ ਐਸਾ ਕੁਝ ਨਹੀਂ ਸਾਨੂੰ ਦਿਖ ਰਿਹਾ ਜਿਸ ਨਾਲ ਅਸੀਂ ਚੋਰਾਂ ਤੱਕ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ CCTV ਵਿੱਚ ਕੁਝ ਨਹੀਂ ਆ ਰਿਹਾ। ਫਿਰ ਵੀ ਅਸੀਂ ਆਪਣੇ ਟੈਕਨੀਕਲ ਹਿਸਾਬ ਨਾਲ ਚੋਰਾਂ ਤੱਕ ਛੇਤੀ ਪਹੁੰਚ ਜਾਵਾਂਗੇ ਤੇ ਛੇਤੀ ਹੀ ਚੋਰ ਫੜ ਕੇ ਸਲਾਖਾਂ ਪਿੱਛੇ ਕੀਤੇ ਜਾਵਾਂਗੇ ਜੀ। ਬਿਲਕੁਲ ਉਸੇ ਤਰ੍ਹਾਂ ਹੀ ਇਹ ਜਿਹੜਾ ਫੌਜੀ ਹੈ, ਫੌਜੀ ਬੂਟਾ ਸਿੰਘ ਨੇ ਕਿਹਾ ਵੀ ਜਦ ਤੱਕ ਚੋਰ ਨਹੀਂ ਫੜੇ, ਜੇ ਨਹੀਂ ਫੜੇ ਜਾਂਦੇ ਚੋਰ ਤਾਂ ਮੈਂ ਆਪਣੀ ਫੌਜ ਤੋਂ ਰਿਜ਼ਾਈਨ ਕਰ ਲਵਾਂਗਾ, ਨੌਕਰੀ ਤੇ ਨਹੀਂ ਜਾਵਾਂਗਾ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਕਿੰਨੀ ਛੇਤੀ ਚੋਰਾਂ ਨੂੰ ਫੜ ਕੇ ਸਲਾਖਾਂ ਪਿੱਛੇ ਕਰਦੀ ਹੈ ਤੇ ਫੌਜੀ ਬੂਟਾ ਸਿੰਘ ਨੂੰ ਇਨਸਾਫ ਮਿਲਦਾ ਹੈ। ਸਕਰੋਲ ਟੀਵੀ ਲਈ ਜਸਵਿੰਦਰ ਬੇਦੀ, ਗੁਰਦਾਸਪੁਰ, ਬਟਾਲਾ।